ਕਿ ਤੁਸੀਂ ਦੇਖ ਸਕਦੇ ਹੋ ਡੀਸੀ ਸਾਹਿਬ ਵੱਲੋਂ ਅ, ਆਦੇਸ਼ ਦਿੱਤੇ ਗਏ ਨੇ ਕਿ ਸਤਲੁਜ ਦਰਿਆ ਦੇ ਕੰਢੇ ਕੋਈ ਵੀ ਲੋਕੀ ਨਾ ਜਾਣ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਲੋਕੀ ਨਹਾ ਰਹੇ ਨੇ।
ਨਹੀਂ ਹੈਗਾ ਆਪਣਾ। ਨੇੜੇ ਤੇੜੇ ਪਾਣੀ ਕਿੰਨਾ ਹੈ, ਦੇਖਦੇ ਆ ਜਾ ਕੇ। ਪਾਣੀ ਪਾਣੀ ਦੇਖਾ ਜਾਕੇ, पानी चेक करके आ कमरान जा। चलो देख तो, लुधियाना खतरे में है, खतरे से बाहर है। तो हम लोग खतरे में।
बोलना भाई।
लगाओ, तरो।
मेरी बात सुन, मच्छी मुच्छी मिलेगा।
हाथ चला, ये पे तल के बनाएंगे।
ਔਰ ਲੋਕੀ ਨਹਾਉਂਦੇ ਮਜ਼ੇ ਲੈ ਜਾਂਦੇ ਨੇ ਇੱਥੇ।
ਅੱਗੇ ਨਾ ਜਾ ਯਾਰ।
ਪਤਾ
ਨਹੀਂ ਸੀ ਚੇਤਾਵਨੀ ਆ ਰਿਹਾ ਪੰਜਾਬ ਚੱਲੇ ਆ ਹੁਣ।
ਪੰਜ ਦਿਨ ਹੋ ਗਏ ਲਗਾਤਾਰ ਮੀਂਹ ਪੈ ਰਿਹਾ, ਤੁਹਾਨੂੰ ਪਤਾ ਹੀ ਨਹੀਂਗਾ?
ਜੇ ਕੱਲ ਨੂੰ ਕੋਈ ਇੱਥੇ ਕੋਈ ਗੱਲਬਾਤ ਹੋ ਜਾਂਦੀ, ਫਿਰ ਕੌਣ ਜ਼ਿੰਮੇਵਾਰ ਆ? ਫਿਰ ਤੁਸੀਂ ਕਹਿਣਾ ਕਿ ਸੋ ਦੇਖ ਲਓ, ਵਿਅਕਤੀ ਵੱਲੋਂ ਜਿਹੜੇ ਬਹਿਸ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਇਸ ਗੱਲ ਨੂੰ ਜਿਹੜਾ ਨਕਾਰਿਆ ਜਾ ਰਿਹਾ ਕਿ ਸਾਨੂੰ ਪਤਾ ਨਹੀਂ ਸੀ।
ਹੁਣ ਤਾਂ ਚੱਲੇ ਆ ਨਾ।
ਪ੍ਰਸ਼ਾਸਨ ਲਗਾ
ਕਿਸ ਤਰ੍ਹਾਂ ਬਾਜੀ, ਕੀ ਕਹਿ ਰਹੇ ਹੋ?
ਇਹ ਲਾਡੋਵਾਲ ਹੈ ਨਹੀਂ।
ਇਹ ਜਿੰਨੇ ਵੀ ਮੁੰਡੇ ਖੜੇ ਸੀ, ਲਾਡੋਵਾਲ ਦੇ ਨਹੀਂ ਸੀ?
ਲਾਡੋਵਾਲ ਹੈ ਨਹੀਂ ਕੋਈ ਵੀ ਇਹਨਾਂ ਚੋਂ।
ਠੀਕ ਹੈ ਜੀ। ਅ, ਕੀ ਨਾਮ ਹੈ ਸਰ ਜੀ ਆਪਣਾ, ਔਰ ਅੱਜ ਸਤਲੁਜ ਦਰਿਆ ਦੇ ਵਿੱਚ ਕਿੰਨਾ ਅ, ਜੋ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਔਰ ਪਹਿਲਾਂ ਕਿੰਨਾ ਸੀਗਾ? ਉਸ ਦਿਨ ਵੀ ਅਸੀਂ ਕਵਰੇਜ ਕੀਤੀ ਸੀਗੀ ਤੇ ਹੁਣ ਕਿੰਨਾ ਹੈ?
ਕੀ ਨਾਮ ਆ ਜੀ ਆਪਣਾ?
ਸਰ, ਮੇਰਾ ਨਾਮ ਰਾਮ ਸਰੂਪ ਪੈਟਰੋਲ ਮੈਨ।
ਅੱਛਾ ਨਾ, ਹੁਣ ਇਸ ਵਕਤ ਜਿਹੜਾ ਸਤਲੁਜ ਦਰਿਆ ਤੇ ਆਪਾਂ ਖੜੇ ਆ, ਲਗਾਤਾਰ ਪਾਣੀ ਦਾ ਵਹਾਅ ਜਿਹੜਾ ਵੱਧ ਰਿਹਾ, ਇਹ ਰਾਤ ਦੇ ਨਾਲੋਂ ਹੁਣ ਤੱਕ ਕਿੰਨਾ ਹੈ ਜਾਂ ਕੀ ਮਗਰਲੀ ਤੁਹਾਡੀ ਕੀ ਰਿਪੋਰਟ ਹੈਗੀ ਹੈ ਜੀ?
ਸਰ, ਇਸ ਵਕਤ ਜਿਹੜਾ ਪਾਣੀ ਹੈ ਸਾਡੇ ਲ ਉਹ ਸੱਤ ਸੌ ਚੁਹੱਤਰ ਪੁਆਇੰਟ ਚਾਲੀ ਗੇ ਚੱਲ ਰਿਹਾ ਜੀ ਔਰ ਕਿਊਸਿਕ ਪਾਣੀ ਜੋ ਤਿੰਨ ਤੇ ਸੰਤਾਲੀ ਹਜ਼ਾਰ ਤਿੰਨ ਸੌ ਉਨਤਾਲੀ ਹੈ ਜੀ। ਹਾਂਜੀ।
ਦੇਖੋ, ਇੰਨਾ ਪਾਣੀ ਦਾ ਲਗਾਤਾਰ ਵਹਾਅ ਵੱਧ ਰਿਹਾ, ਪਰ ਲੋਕੀ ਇੱਥੇ ਫਿਰ ਵੀ ਬਾਵਜੂਦ ਉਸ ਦੇ ਪ੍ਰਸ਼ਾਸਨ ਦੀ ਚੇਤਾਵਨੀਆਂ ਦੇ ਤੁਰੇ ਫਿਰਦੇ ਨੇ। ਉਹਨਾਂ ਦੀ ਰੋਕਥਾਮ ਵਾਸਤੇ ਤੁਹਾਡਾ ਕੀ ਹੈ ਜੀ?
ਸਰ, ਇਹ ਤਾਂ ਪ੍ਰਸ਼ਾਸਨ ਦੇਖ ਰਿਹਾ ਜੀ ਸਾਰਾ ਹੀ ਕੰਮ।
ਹਾਂ।
ਇਹ ਪ੍ਰਸ਼ਾਸਨ ਹੀ ਰੋਕ ਰਿਹਾ, ਕੁਝ ਵੀ ਕਰ ਰਿਹਾ, ਫਿਰ ਵੀ ਲੋਕ ਆ ਰਹੇ ਆ, ਤਾਂ उनका भी क्या है जी, ਪ੍ਰਸ਼ਾਸਨ ਨੇ ਪੂਰੀ ਨਿਗਾਹ ਰੱਖੀ ਹੈ ਜੀ।
ਨੇ ਤੁਹਾਨੂੰ ਮਗਰਲੀ ਕੀ ਰਿਪੋਰਟ ਹੈ ਲੈ ਵੀ ਪਾਣੀ ਦੇ ਵਧਣ ਦੇ ਕਿੰਨੇ ਕੁ ਚਾਂਸ ਨੇ?
ਸਰ, ਪਾਣੀ ਜੇ ਬਰਸਾਤ ਲਗਾਤਾਰ ਹੁੰਦੀ ਰਹੇ, ਪਾਣੀ ਵਧਣ ਦੇ ਬਹੁਤ ਚਾਂਸ ਹੈਗੇ। ਆਲਰੇਡੀ ਉੱਪਰੋਂ ਪਾਣੀ ਪਿੱਛੋਂ ਛੱਡ ਹੀ ਰਿਹਾ ਜ਼ਿਆਦਾ ਜ਼ਿਆਦਾ ਸਰ। ਅ, ਹੁਣ ਇਸ ਵਕਤ ਜਿਹੜਾ ਉੱਪਰੋਂ ਪਾਣੀ ਆ ਉਹ ਇੱਕ ਲੱਖ ਚੌਦਾਂ ਹਜ਼ਾਰ ਦੇ ਕਰੀਬ ਕਰੀਬ ਹੁਣ ਛੱਡਿਆ ਗਿਆ ਇੱਕ ਵਜੇ। ਇਸ ਤੋਂ ਪਹਿਲਾਂ ਨੜਿਨਵੇਂ ਹਜ਼ਾਰ ਥਾ, ਉਸ ਤੋਂ ਪਹਿਲਾਂ ਚੁਰਾਸੀ ਹਜ਼ਾਰ ਥਾ, ਉਸ ਤੋਂ ਪਹਿਲਾਂ ਸਤਵੰਜਾ ਹਜ਼ਾਰ ਥਾ, ਸਤੱਤਰ ਹਜ਼ਾਰ ਥਾ, ਪਚਵੰਜਾ ਪਚਵੰਜਾ, ऐसे चल रहा रात के एक बजे से सर।
ਅੱਛਾ ਰਾਮ ਪ੍ਰਕਾਸ਼ ਜੀ, ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਫਲੱਡ ਆਏ ਸੀਗੇ ਤੇ ਉਸ ਤੋਂ ਉਦੋਂ ਵੀ ਆ ਇਹਨਾਂ ਖਵਾਜਾ ਜੀ ਦੇ ਜਿਹੜੇ ਸਥਾਨ ਹੈਗੇ ਆ, ਉਦੋਂ ਤੱਕ ਇਹਨਾਂ ਨੇ ਅ, ਆਪਣੇ ਕਬ- ਲੈ ਲਏ ਸੀ ਮਾਰ ਹੇਠ, ਤੇ ਹੁਣ ਦਾ ਤੁਹਾਡਾ ਕੀ ਸੰਭਾਵਨਾ ਹੈ ਇਸ ਤਰ੍ਹਾਂ?
ਰਾਮ ਸਰੂਪ। ਹਾਂਜੀ। ਹੁਣ ਤਾਂ ਸਰ ਇਤਨੀ ਨੌਬਤ ਤਾਂ ਆ ਨਹੀਂ ਸਕਦੀ, ਰੱਬ ਦੀ ਦਇਆ ਨਾਲ। ਜੇ ਬਰਸਾਤ ਹਟਦੀ ਹੈ ਫਿਰ ਤਾਂ ਕੰਮ ਠੀਕ ਹੋ ਜਾਣਾ ਜੀ। ਅਵਲ ਤਾਂ ਅਜੇ ਤੱਕ ਕਹਿ ਨਹੀਂ ਸਕਦੇ, ਮੌਸਮ ਪਰ ਡਿਪੈਂਡਡ ਹੈ ਸਾਰੀ।
ਪ੍ਰਸ਼ਾਸਨ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ ਜੀ ਇੱਥੇ?
ਪ੍ਰਸ਼ਾਸਨ ਨਾਲੋਂ ਪੂਰੇ ਇੰਤਜ਼ਾਮ ਉਹ ਪ੍ਰਸ਼ਾਸਨ ਖੁਦ ਹੀ ਦੇਖ ਰਿਹਾ ਸਰ।
ਨਹੀਂ, ਤੁਹਾਨੂੰ ਉਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ?
ਸਾਨੂੰ ਉਤਨਾ ਨਹੀਂ, ਸਾਨੂੰ ਤਾਂ ਆਪਣਾ ਵੀ ਦੇਖਣਾ ਹੁੰਦਾ ਜੀ। ਬਾਕੀ ਆ ਰਹੇ, ਸਾਨੂੰ ਫੋਨ ਆ ਰਹੇ, ਪੁਲਿਸ ਡਿਪਾਰਟਮੈਂਟ ਤਿਆਰ ਹੈ, ਆਰਮੀ ਤਿਆਰ ਹੈ, ਆਰਮੀ ਪੂਰੀ ਚੌਵੀ ਘੰਟੇ ਤਿਆਰ ਹੈ ਜੀ। ਪ੍ਰਸ਼ਾਸਨ ਵੀ ਦੇਖ ਰਿਹਾ, ਇੱਥੇ ਗੇੜੇ ਮਾਰ ਰਹੇ, ਸਭ ਕੁਝ।
ਨਹੀਂ, ਇੱਥੇ ਨਾ ਕੋਈ ਬੰਨ, ਮੰਨ ਲਓ ਇੱਥੇ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਸਾਧਨ ਨਹੀਂ ਦਿ- ਨਜ਼ਰ ਆ ਰਿਹਾ ਲਾ ਵੀ ਹੰਗਾਮੀ ਹਾਲਾਤਾਂ ਦੇ ਵਿੱਚ ਕੋਈ ਬਚਾਅ ਕਾਰਜ ਕਿ- ਕੋਈ ਜਾਰੀ ਕੀਤੇ ਜਾ ਸਕਣ।
सर, ऐसा नहीं है, ऐसा तो जानकारी आपको ऊपर बड़े अफसरों से मिलेगी सर। हाँ जी। तो हम तो ਇਤਨੇ-
ਇੱਥੇ ਆਪ ਵੱਡੇ ਅਫਸਰਾਂ ਦੇ ਕੋਈ ਆਮਦ ਹੈਗੀ ਹੈ ਜੀ?
ਆਂਦੇ ਹੈ, ਆਂਦੇ ਆਂਦੇ ਰਹਿੰਦੇ, ਗੇੜਾ ਮਾਰ ਕੇ ਆਪਣਾ ਤੁਰ- ਚੱਲ ਜਾਂਦੇ, ਦੇਖਦੇ ਆ, ਸਭ ਕੁਝ ਦੇਖਦੇ ਆ, ਹਾਲਾਤ ਦੇਖਦੇ ਆ ਜੀ। ਹਾਂਜੀ, ਠੀਕ।